ਉਧਰ ਅੱਜ ਵਕੀਲਾਂ ਦੀ ਹੜਤਾਲ ਦੀ ਗੱਲ ਕਰੀਏ ਤਾਂ ਪੰਜਾਬ ਤੇ ਹਰਿਆਣਾ ਹਾਈਕੋਰਟ ਬਾਹਰ ਐਸੋਸੀਏਸ਼ਨ ਨੇ ਪ੍ਰਸਤਾਵਿਤ ਐਡਵੋਕੇਟ ਸੋਧ ਐਕਟ ਦੋ ਹਜ਼ਾਰ ਪੱਚੀ ਦੇ ਵਿਰੋਧ ਦੇ ਵਿੱਚ ਕੰਮ ਤੋਂ ਦੂਰ ਰਹਿਣ ਦਾ ਫੈਸਲਾ ਕੀਤਾ। ਇਹ ਫੈਸਲਾ ਐਸੋਸੀਏਸ਼ਨ ਦੀ ਕਾਰਜਕਾਰਨੀ ਕਮੇਟੀ ਦੇ ਵੱਲੋਂ ਇੱਕੀ ਫਰਵਰੀ ਨੂੰ ਸਰਬਸੰਮਤੀ ਦੇ ਨਾਲ ਲਿਆ ਗਿਆ ਸੀ। ਵਕੀਲਾਂ ਦਾ ਕਹਿਣਾ ਹੈ ਕਿ Advocate Act ਦੇ ਵਿੱਚ ਅਜਿਹੀਆਂ ਕਈ ਵਿਵਸਥਾਵਾਂ ਹਨ ਜਿਸ ਨਾਲ ਵਕਾਲਤ ਦੇ ਕਿੱਤੇ ਦਾ ਅਕਸ ਖਰਾਬ ਹੋਵੇਗਾ। ਬਿੱਲ ਦੇ ਵਿੱਚ ਵਕੀਲਾਂ ਦੇ ਲਈ ਇੱਕ ਵੀ ਭਲਾਈ ਸਕੀਮ ਨਹੀਂ ਹੈ, ਇਸ ਨੂੰ ਵਾਪਸ ਲੈਣਾ ਚਾਹੀਦਾ ਹੈ। ਦਰਅਸਲ ਕੇਂਦਰ ਸਰਕਾਰ ਉੱਨੀ ਸੌ ਇਕਾਹਠ ਦੇ Advocate Act ਦੇ ਵਿੱਚ ਸੋਧ ਕਰਨ ਜਾ ਰਹੀ ਹੈ ਤੇ ਵਕੀਲਾਂ ਦਾ ਇੱਕ ਵੱਡਾ ਵਰਗ ਇਸ ਦਾ ਵਿਰੋਧ ਕਰ ਰਿਹਾ ਹੈ। ਕੇਂਦਰ ਸਰਕਾਰ Advocate Act ਉੱਨੀ ਸੌ ਇਕਾਹਠ ਦੇ ਵਿੱਚ ਬਦਲਾਵ ਕਰਨ ਦੇ ਲਈ ਇੱਕ ਸੋਧ ਬਿੱਲ ਲਿਆਉਣ ਦੀ ਤਿਆਰੀ ਕਰ ਰਹੀ ਹੈ। ਜਦ ਲੋਕਾਂ ਦੇ ਸੁਝਾਵਾਂ ਦੇ ਲਈ ਬਿੱਲ ਦਾ ਅੰਤਿਮ ਖਰੜਾ ਸਾਹਮਣੇ ਆਇਆ ਤਾਂ ਦੇਸ਼ ਭਰ ਦੇ ਵਕੀਲ ਬਿੱਲ ਦੇ ਖਿਲਾਫ ਖੜੇ ਹੋ ਗਏ ਨੇ। ਬਿੱਲ ਦਾ ਵਿਰੋਧ ਦਿੱਲੀ ਤੋਂ ਸ਼ੁਰੂ ਹੋ ਕੇ ਦੇਸ਼ ਦੇ ਚੌਦਾਂ ਸੂਬਿਆਂ ਦੇ ਵਿੱਚ ਫੈਲ ਗਿਆ ਹੈ। ਬਾਰ ਕੌਂਸਲ ਆਫ ਇੰਡੀਆ ਯਾਨੀ ਬੀ ਸੀ ਆਈ ਨੇ ਕੇਂਦਰ ਸਰਕਾਰ ਤੋਂ ਇਸ ਬਿੱਲ ਨੂੰ ਵਾਪਸ ਲੈਣ ਦੀ ਮੰਗ ਕੀਤੀ ਹੈ। ਜੇਕਰ ਕੇਂਦਰ ਸਰਕਾਰ ਨੇ ਬਿੱਲ ਵਾਪਸ ਨਾ ਲਿਆ ਤਾਂ ਵਕੀਲ ਦੇਸ਼ ਭਰ ਦੇ ਵਿੱਚ ਹੜਤਾਲ ਕਰਨਗੇ। ਤਾਂ ਇਹ ਤੁਹਾਨੂੰ ਦੱਸ ਦਿੰਦੇ ਆ ਕਿ ਆਖਿਰਕਾਰ ਪ੍ਰਸਤਾਵਿਤ ਵਕੀਲ ਐਕਟ ਜਿਹੜਾ ਸੋਧ ਕੀਤੇ ਜਾ ਰਹੇ ਨੇ ਉਸ ਦੇ ਵਿੱਚ ਕੀ ਕੁਝ ਹੈ। ਤਾਂ ਹੜਤਾਲ ਦੇ ਬਾਈਕਾਟ ਤੇ ਪਾਬੰਦੀ ਦੀ ਵਿਵਸਥਾ, ਪ੍ਰੋਫੈਸ਼ਨਲ। ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ ਹੈ? ਸਾਰੇ ਵਕੀਲ ਜਿਹੜੇ ਨੇ ਹੜਤਾਲ ਤੇ ਬੈਠੇ ਹੋਏ ਨੇ, ਕੀ ਹੈ ਪੂਰਾ ਮੁੱਦਾ?
ਬਿਲਕੁਲ, ਦੇਖੋ, ਜਿਸ ਤਰੀਕੇ ਦਾ ਇਹ ਐਕਟ ਸਾਹਮਣੇ ਆ ਰਿਹਾ ਹੈ ਪੁਸ਼ਪਾ, ਉਸ ਐਕਟ ਨੂੰ ਲੈ ਕੇ ਕਿਤੇ ਨਾ ਕਿਤੇ ਵਕੀਲਾਂ ਨੂੰ ਇਸ ਚੀਜ਼ ਦਾ ਖਦਸ਼ਾ ਸਤਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਕੀਲਾਂ ਦੇ ਜਿਹੜੇ ਹੱਕ ਨੇ, ਜਿਹੜੇ ਰਾਈਟਸ ਨੇ, ਖਾਸ ਤੌਰ ਤੇ ਐਡਵੋਕੇਟਸ ਨੇ, ਉਹ ਕਿਤੇ ਨਾ ਕਿਤੇ ਖਤਮ ਹੁੰਦੇ ਨਜ਼ਰ ਆਉਣਗੇ। ਤਾਂ ਹੁਣ ਰਾਈਟਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਵਕੀਲਾਂ ਦੀ ਇੱਕ ਲੜਾਈ ਸ਼ੁਰੂ ਹੋ ਚੁੱਕੀ ਹੈ ਤੇ ਉਸ ਦੇ ਲਈ ਖਾਸ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਅੱਜ ਧਰਨੇ ਦੇ ਧਰਨਾ ਜੋ ਕੀ ਹੈ ਵਕੀਲਾਂ ਵੱਲੋਂ ਦਿੱਤਾ ਜਾ ਰਿਹਾ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਵੀ ਜੋ ਕੀ ਹੈ ਖਾਸ ਤੌਰ ਤੇ ਅੱਜ ਜੋ ਕੀ ਹੈ ਧਰਨਾ ਦਿੱਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਅੱਜ ਕਿਸੇ ਤਰੀਕੇ ਦਾ ਕੋਈ ਕੰਮ ਜੋ ਕੀ ਹੈ ਉਹ ਵਕੀਲਾਂ ਵੱਲੋਂ ਕੋਰਟ ਦੇ ਵਿੱਚ ਨਹੀਂ ਕੀਤਾ ਜਾ ਰਿਹਾ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਸਿਚੁਏਸ਼ਨ ਇੰਪਰੂਵ ਹੁੰਦੀ ਹੈ ਤਾਂ ਜੋ ਕੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕੀਤਾ ਜਾਊਗਾ।
ਜੀ
ਜੇਕਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਫਿਰ ਇਹ ਜਿਹੜਾ ਸੋਧ ਹੈ, ਜਿਹੜਾ ਐਕਟ ਹੈ, ਇਸ ਨੂੰ ਨਹੀਂ ਰੋਕਿਆ ਜਾਂਦਾ, ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀ ਹੜਤਾਲਾਂ ਜੋ ਕੀ ਹੈ ਵਕੀਲਾਂ ਵੱਲੋਂ ਅੱਗੇ ਵੀ ਕੀਤੀ ਜਾ ਸਕਦੀਆਂ ਨੇ।
ਜੀ ਅਨਮੋਲ, ਇਹ ਜਿਹੜੇ ਸੋਧ ਦੀ ਗੱਲ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਇਸ ਨੂੰ ਵਾਪਸ ਲੈ ਲਵੇ, ਤਾਂ ਚੌਦਾਂ ਸੂਬਿਆਂ ਦੇ ਵਿੱਚ ਪਹਿਲਾਂ ਹੀ ਇਹ ਹੜਤਾਲ ਦੇਖੀ ਜਾ ਰਹੀ ਹੈ ਤੇ ਹੁਣ ਜੇਕਰ ਕੇਂਦਰ ਦੇ ਵੱਲੋਂ ਇਹ ਵਾਪਸ ਨਹੀਂ ਲਿਆ ਗਿਆ ਤਾਂ ਵਕੀਲ ਅੱਗੇ ਕੀ ਕੁਝ ਐਕਸ਼ਨ ਲੈ ਸਕਦੇ ਨੇ?
ਆ ਬਿਲਕੁਲ, ਦੇਖੋ, ਫਿਲਹਾਲ ਜੋ ਕੀ ਹੈ ਆਪਣੇ ਹੱਕਾਂ ਦੇ ਲਈ ਹੜਤਾਲ ਤਾਂ ਦੇਖੋ ਵਕੀਲਾਂ ਵੱਲੋਂ ਅੱਜ ਕੀਤੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਹੋਰ ਵੀ ਜੋ ਕੀ ਹੈ ਜੇਕਰ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਜਾਂ ਫਿਰ ਕੋਈ ਕਿਸੇ ਤਰੀਕੇ ਦਾ ਪੋਜ਼ਿਟਿਵ ਰਿਸਪੌਂਸ ਵਕੀਲਾਂ ਨੂੰ ਨਹੀਂ ਮਿਲਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਹੋਰ ਵੀ ਜ਼ਿਆਦਾ ਸੰਘਰਸ਼ ਕੀਤਾ ਜਾ ਸਕਦਾ। ਫਿਲਹਾਲ ਜੋ ਕੀ ਹੈ ਕਲਮ ਛੋੜ ਹੜਤਾਲ ਕੀਤੀ ਜਾ ਰਹੀ ਹੈ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਟ੍ਰਾਈਕ ਨੂੰ ਜੋ ਕੀ ਹੈ ਅੱਗੇ ਵੀ ਵਧਾਇਆ ਜਾ ਸਕਦਾ ਹੈ ਤੇ ਲੀਗਲੀ ਵੀ ਜੋ ਕੀ ਹੈ ਇਸ ਚੀਜ਼ ਦੇ ਉੱਪਰ ਐਕਸ਼ਨ ਲਿਆ ਜਾ ਸਕਦਾ ਹੈ।
ਜੀ, ਤਾਂ ਜਿਵੇਂ ਠੀਕ ਹੈ ਅਨਮੋਲ, ਬਹੁਤ ਬਹੁਤ ਤੁਸੀਂ ਜੁੜੇ ਰਹੋ ਸਾਡੇ ਨਾਲ, ਅਸੀਂ ਅੱਗੇ ਵੀ ਤੁਹਾਡੇ ਤੋਂ ਜਾਣਕਾਰੀ ਲੈਂਦੇ ਰਵਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਵਕੀਲ ਨੇ ਉਹ ਮੰਗ ਕਰ ਰਹੇ ਨੇ ਕਿ ਕੇਂਦਰ ਇਸ ਨੂੰ ਵਾਪਸ ਲੈ ਲਵੇ। ਹੁਣ ਦੇਖਣਾ ਹੋਵੇਗਾ ਕਿ ਚੌਦਾਂ ਸੂਬਿਆਂ ਦੇ ਵਿੱਚ ਤਾਂ ਹੜਤਾਲ ਚੱਲ ਰਹੀ ਹੈ, ਅੱਗੇ ਕੀ ਕੁਝ ਵਕੀਲ ਐਕਸ਼ਨ ਲੈਂਦੇ ਨੇ।